ਆਧਾਰ ਬਣ ਜਾਏ। gurbani ਅਨੁਸਾਰ ਅਸੀਂ ਆਪਣੇ ਜੀਵਨ ਨੂੰ ਜੀਵੀਏ। ਜੇਕਰ ਘਰ ਦੇ ਅੰਦਰ ਕਾਰਜ ਕਰਦੇ ਹਾਂ, ਉਹਨਾਂ ਨੂੰ ਗੁਰਮਤਿ ਅਨੁਸਾਰ ਨਿਭਾਈਏ। ਕਈ ਵਾਰ ਜਦੋਂ ਫੀਲਡ ਵਰਕ ਦੇ ਦੌਰਾਨ ਸਾਨੂੰ ਵਿਚਰਨਾ ਪੈਂਦਾ ਹੈ, ਮ੍ਰਿਤਕ ਸੰਸਕਾਰ, ਅੰਤਿਮ ਅਰਦਾਸ ਦੇ ਮੌਕੇ ਜਾਂ anand karaj ਮਰਿਆਦਾ ਜਦੋਂ ਨਿਭਾਈ ਜਾਂਦੀ ਹੈ, ਜਦੋਂ ਉਸ ਸਮੇਂ ਪ੍ਰਚਾਰਕ ਜੇਕਰ ਸਟੇਜ ਦੇ ਉੱਤੋਂ ਬੋਲਦਾ ਹੈ ਤੇ ਉਸ ਚੀਜ਼ ਦਾ ਵਿਵਾਦ ਬੜਾ ਬਣਦਾ ਹੈ। ਇਹ ਚੀਜ਼ ਇਸ ਤਰ੍ਹਾਂ ਹੈ, ਇਹ ਇਸ ਤਰ੍ਹਾਂ ਕਿਉਂ ਨਹੀਂ ਹੈ, ਅਸੀਂ ਸ਼ੁਰੂ ਤੋਂ ਇਸ ਤਰ੍ਹਾਂ ਵੇਖਦੇ ਆਏ ਹਾਂ। ਉਹਦਾ ਕਾਰਨ ਇਹ ਹੈ ਕਿ ਅਸੀਂ ਆਪ ਕਦੇ ਪੜ੍ਹਨ ਦੀ ਕੋਸ਼ਿਸ਼ ਕਦੇ ਕੀਤੀ ਨਹੀਂ। ਜੋ ਅਸੀਂ ਸ਼ੁਰੂ ਤੋਂ ਵੇਖਦੇ ਆਏ, ਜਿਵੇਂ ਉਸ ਦਿਨ ਮੈਂ ਘਟਨਾ ਦੀ ਸਾਂਝ ਪਾਈ ਸੀ ਆਪ ਜੀ ਦੇ ਨਾਲ ਕਿ ਰੀਤਾਂ ਤੇ ਰਿਵਾਜ ਰਸਮਾਂ ਕਿਵੇਂ ਬਣਦੀਆਂ ਹਨ। gurbani ਦੇ ਅੱਜ ਤੁਸੀਂ ਜਿੱਥੇ ਲਿਟਰੇਚਰ ਮਿਲਦਾ ਹੈ ਨਾ ਗੁਰਮਤਿ ਦਾ, ਉੱਥੇ ਕਿਤੇ ਦੇਖਿਓ ਜਾ ਕੇ ਗੁਟਕੇ ਸਾਹਿਬ ਉਸ ਤਰ੍ਹਾਂ ਬਣੇ ਹੋਏ ਨੇ। ਜੇਕਰ ਬੁਖਾਰ ਨਹੀਂ ਲੱਥਦਾ, ਇਹ ਸ਼ਬਦਾਂ ਦੇ ਪਾਠ ਕਰੋ। ਤੇ ਅਸੀਂ ਫਟਾਫਟ ਉਸ ਚੀਜ਼ ਨੂੰ ਫੋਲੋ ਬੜੀ ਛੇਤੀ ਕਰਦੇ ਹਾਂ। ਜੇਕਰ ਕੋਈ ਕਾਰਜ ਨਹੀਂ ਬਣਦਾ, ਈਵਨ ਇੱਥੋਂ ਤੱਕ ਕਿ ਇੱਕ ਦਿਨ ਮੈਂ ਦੇਖ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਤੇ, ਜੇਕਰ ਕਿਸੇ ਦਾ ਰਿਸ਼ਤਾ ਨਹੀਂ ਹੁੰਦਾ, ਜੇਕਰ ਕਿਸੇ ਦਾ ਵਿਆਹ ਨਹੀਂ ਹੁੰਦਾ, ਤੇ ਆਹ ਸ਼ਬਦਾਂ ਦਾ ਪਾਠ ਕਰੇ। ਤੇ ਫਿਰ ਹੈਰਾਨਗੀ ਆਉਂਦੀ ਹੈ ਕਿ ਅਸੀਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਪਾਤਸ਼ਾਹ ਦੀ ਪੂਰੀ ਬਾਣੀ ਨੂੰ ਨਾ ਪੜ੍ਹੀਏ, ਵਿੱਚੋਂ ਜਿਹੜੇ ਸ਼ਬਦ ਸਾਨੂੰ ਆਪਣੇ ਅਨੁਕੂਲ ਲੱਗਦੇ ਹਨ ਅਸੀਂ ਉਹਨਾਂ ਸ਼ਬਦਾਂ ਦੇ ਪਾਠ ਕਰਨੇ ਸ਼ੁਰੂ ਕਰ ਦਈਏ। ਇੱਕ ਬੇਨਤੀ ਮੈਂ ਬਾਰ-ਬਾਰ ਕਹਿਣਾ ਹੁੰਦਾ ਕਿ ਸਿੱਖ ਰਹਿਤ ਮਰਿਆਦਾ ਨੂੰ ਜ਼ਰੂਰ ਪੜ੍ਹੋ। ਤੇ ਜੇਕਰ ਮੈਂ ਮਰਿਆਦਾ ਦੀ ਸਿੱਖ ਰਹਿਤ ਮਰਿਆਦਾ 'ਚ ਕੋਈ ਗੱਲ ਕਰਦਾ ਹਾਂ ਤਾਂ ਸੰਗਤ ਵਿੱਚੋਂ ਕੋਈ ਕਹੇ ਗਿਆਨੀ ਜੀ ਕਿਹੜਾ ਕਿਸੇ ਨੇ ਹਟਣਾ, ਕਹਿਣ ਦਾ ਕਿਹੜਾ ਫਾਇਦਾ ਕੋਈ, ਇਹ ਗੱਲ ਨਹੀਂ ਹੋਇਆ ਕਰਦੀ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਜੇ ਉਦਣ ਵੀ ਉਦਾਹਰਨ ਦਿੱਤੀ ਸੀ ਕਿ ਮਹਾਰਾਜ ਪਾਤਸ਼ਾਹ ਨੇ ਉਹਨਾਂ ਰੀਤਾਂ ਦੇ ਉੱਤੇ ਜਾ ਕੇ ਕਟਾਕਸ਼ ਕੀਤਾ ਜੋ ਸਦੀਆਂ ਤੋਂ ਚੱਲਦੀਆਂ ਆ ਰਹੀਆਂ ਸਨ। ਸਮਝੇ ਉਹ, ਹਟੇ ਉਹ ਜਿਹੜੇ ਹਟਣਾ ਚਾਹੁੰਦੇ ਸਨ, ਜਿਹੜੇ ਸੁਧਰਨਾ ਚਾਹੁੰਦੇ ਸਨ। ਤੁਹਾਨੂੰ ਸਾਰਿਆਂ ਨੂੰ ਸਿੱਖਿਆ ਦਿੱਤੀ ਹੈ, ਜਿਹੜੇ ਅੱਜ ਜਵਾਨ ਨੇ ਜਾਂ ਜਿਹੜੇ ਅੱਜ ਮੇਰੇ ਪਿਤਾ ਦੀ ਉਮਰ ਵਿੱਚ ਨੇ, ਕਿਸੇ ਨਾ ਕਿਸੇ ਨੇ ਤਾਂ ਕਿਹਾ ਹੋਵੇਗਾ ਨਾ ਕਿ ਬੇਟਾ ਨਸ਼ਾ ਨਹੀਂ ਕਰਨਾ ਚਾਹੀਦਾ, ਸ਼ਰਾਬ ਨਹੀਂ ਪੀਣੀ, ਨਸ਼ਾ ਨਹੀਂ ਕਰਨਾ। ਸਾਰੇ ਹਟ ਗਏ। ਇੱਕ ਪਿਤਾ ਦੇ ਚਾਰ ਪੁੱਤ ਨੇ, ਦੋਵਾਂ ਨੇ ਸਮਝਿਆ, ਦੋ ਕਹਿੰਦੇ ਨਹੀਂ ਕਰਨਾ ਚਾਹੀਦਾ ਨਸ਼ਾ, ਅੱਜ ਤੋਂ ਬਾਅਦ ਨਸ਼ਾ ਬੰਦ। ਜਿਹੜੇ ਦੋ ਕਰ ਰਹੇ ਨੇ, ਇਹਦਾ ਮਤਲਬ ਇਹ ਤਾਂ ਨਹੀਂ ਨਾ ਕਿ ਜਿਹੜੇ ਚਾਰ ਕਰ ਰਹੇ ਨੇ ਤੇ ਚੌਵਾਂ ਨੂੰ ਕਹਿਣ ਦਾ ਫਾਇਦਾ ਹੀ ਕੋਈ ਨਹੀਂ, ਕਿਹੜਾ ਕਿਸੇ ਨੇ ਹਟਣਾ ਹੈ। ਹਟਣਾ ਉਹ ਹਟਦਾ ਉਹ ਹੈ ਜਿਹੜਾ ਚਾਹੁੰਦਾ ਹੈ। ਸਾਡੇ ਤੇ ਭਾਗ ਹੀ ਨਹੀਂ ਹੈ ਜੀ gurbani ਸਾਡੇ ਤੇ ਕਿਰਪਾ ਨਹੀਂ ਕਰਦੀ। gurbani ਤੇਰੇ ਤੇ ਕਿਰਪਾ ਉਦੋਂ ਕਰੂਗੀ ਜਦੋਂ ਤੂੰ ਆਪਣੇ ਆਪ ਨੂੰ ਬਦਲਣਾ ਚਾਹੇਗਾ।
gurbani ਦੀ ਸਾਡਾ ਪ੍ਰਚਾਰਕ ਹੋਣ ਦਾ ਗੁਰੂ ਘਰ ਦਾ ਦਿੱਤਾ ਖਾ ਰਹੇ ਹਾਂ, ਤੁਹਾਡੇ ਸੰਗਤ ਦੇ ਪੈਸੇ ਦੇ ਨਾਲ ਸਾਡੇ ਘਰ ਚੱਲਦੇ ਨੇ। ਜੇਕਰ ਗੁਰੂ ਦੀ ਗੱਲ ਲੁਕਾ ਕੇ ਮੈਂ ਸਟੇਜ ਦੇ ਉੱਤੋਂ ਤੁਹਾਡੇ ਨਾਲ ਸਾਂਝੀ ਕਰਾਂ ਤੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ ਲੱਗੇ। ਸਤਿਗੁਰ ਪਾਤਸ਼ਾਹ ਕਹਿੰਦੇ, ਜੇ ਜੀਵੈ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਤੁਸੀਂ ਤੇ ਪੈਸਿਆਂ ਦਾ ਟੋਕਰਾ ਭਰ ਦੇਣਾ, ਮੇਰੇ ਵਰਗੇ ਪ੍ਰਚਾਰਕ ਨੇ ਲੈ ਕੇ ਤੁਰ ਪੈਣਾ। ਜੇਕਰ ਗੁਰੂ ਦੀ ਗੱਲ ਨੂੰ ਲੁਕਾ ਕੇ ਤੁਹਾਡੇ ਸਾਹਮਣੇ ਰੱਖਾਂਗਾ, ਫਿਰ ਆਪਣੀ ਮੈਂ ਕਿਤੇ ਨਾ ਕਿਤੇ ਉਹ ਰੋਟੀਆਂ ਕਾਰਨ ਪੂਰੇ ਤਾਰ ਵਾਲਾ ਕੰਮ ਕਰਾਂਗਾ। anand karaj ਦੇ ਵਿੱਚ ਅਸੀਂ ਮਿਲਣੀ ਦੀ ਰਸਮ ਅਦਾ ਕਰਦੇ ਹਾਂ ਨਾ, ਪਹਿਲੇ ਨੰਬਰ ਤੇ ਇਹ ਕਿ ਸਿੱਖੀਜ਼ਮ ਦੇ ਅੰਦਰ ਇਹ ਚੀਜ਼ਾਂ ਦੀ ਕੋਈ ਥਾਂ ਹੀ ਨਹੀਂ ਹੈ। ਮਿਲਣੀ ਉਹ ਚੀਜ਼ ਸੀ ਕਿ ਜਦੋਂ ਵਿਚੋਲਿਆਂ ਨੇ ਜਾ ਕੇ ਰਿਸ਼ਤੇ ਕਰ ਆਇਆ ਕਰਨੇ ਤੇ ਉਹਨਾਂ ਨੇ ਵੇਖਿਆ ਕਰਨਾ ਕਿ ਲੜਕੀ ਨੂੰ ਵੇਖ ਕੇ ਆਏ ਆ, ਘਰ ਦਾ ਕੰਮ ਸਾਰਾ ਕਰਦੀ ਹੈ, ਰਿਸ਼ਤਾ ਪੱਕਾ ਕਰ ਦਿੱਤਾ, ਠੀਕ ਹੈ। ਜਦੋਂ ਬਰਾਤ ਲੈ ਕੇ ਢੁਕਣਾ, ਫਿਰ ਵਿਚੋਲੇ ਨੇ ਮਿਲਣੀ ਕਰਾਉਣੀ, ਆਹ ਲੜਕੀ ਦਾ ਪਿਤਾ ਹੈ, ਆਹ ਲੜਕੇ ਦਾ ਪਿਤਾ ਹੈ, ਮਿਲਣੀ ਕਰੋ ਆਪਸੇ। ਕੋਈ ਪਹਿਲਾਂ ਮਿਲੇ ਤੇ ਹੈ ਨਹੀਂ ਸਨ। ਅੱਜ ਅਸੀਂ ਡੇਢ ਡੇਢ ਸਾਲ ਸਾਡੇ ਅੰਗੇਜਮੈਂਟਾਂ ਨੂੰ ਹੋ ਜਾਂਦੇ ਨੇ, ਵੀਡੀਓ ਕਾਲ ਤੇ ਗੱਲਾਂ ਵੀ ਹੁੰਦੀਆਂ ਨੇ, ਕਦੇ ਲੰਚ ਕਦੇ ਡਿਨਰ, ਕਿੰਨੇ ਥਾਵਾਂ ਤੋਂ ਘੁੰਮ ਫਿਰ ਕੇ ਆਉਂਦੇ ਆ। ਫਿਰ ਮਿਲਣੀ ਦੀ ਰਸਮ ਕਾਹਦੀ ਰਹਿ ਗਈ? ਫਿਰ ਉਧਰੋਂ ਪ੍ਰਚਾਰਕ ਨੂੰ, ਗ੍ਰੰਥੀ ਨੂੰ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਸਾਹਿਬ ਗਿਆਨੀ ਜੀ ਸ਼ਬਦ ਬੋਲੋ, ਹੁਣ ਹਮ ਘਰ ਸਾਜਣ ਆਏ। ਮੈਂ ਬੜਾ ਹੈਰਾਨ ਹੋਇਆ ਕਿ ਗਿਆਨੀ ਜੀ ਹੁਣ ਬਰਾਤ ਆ ਜਾਣ ਲੱਗੀ ਹੈ, ਤੁਸੀਂ ਮਿਲਣੀ ਦੀ ਅਰਦਾਸ ਕਰਨੀ ਹੈ, ਕਿਤੇ ਨਾ ਕਿਤੇ ਅਸੀਂ ਗਾਉਣ ਵਾਲੇ ਨਹੀਂ ਬਣਾਇਆ ਪ੍ਰਚਾਰਕਾਂ ਨੂੰ। ਹੁਣ ਅਜੇ ਨਹੀਂ ਬੋਲਣਾ, ਹੁਣ ਬੋਲੋ ਕਿ ਲਾੜਾ ਹੁਣ ਉਤਰਨ ਲੱਗਿਆ, ਹੁਣ ਸ਼ਬਦ ਬੋਲੋ ਉੱਚੀ ਉੱਚੀ, ਹਮ ਘਰ ਸਾਜਣ ਆਏ, ਹਮ ਘਰ ਸਾਜਣ ਆਏ। ਇਹ gurbani ਨਾਲ ਖਿਲਵਾੜ ਨਹੀਂ ਹੋ ਰਿਹਾ? ਤੁਸੀਂ ਕਿੰਨੇ ਗਾਣੇ ਸੁਣੇ ਹੋਣਗੇ, ਸਾਜਣ ਸ਼ਬਦ ਬੋਲ ਬੋਲ ਕੇ ਉਹ ਲੜਕੀ ਲੜਕੇ ਵਾਲੇ ਗਾਣੇ ਗਾਉਂਦੇ ਨੇ। ਇਹ gurbani ਗਾਣਿਆਂ ਦੇ ਰੂਪ ਦੇ ਅੰਦਰ ਆ ਕਿ ਮੇਰਾ ਘਰ ਵਾਲਾ ਆ ਰਿਹਾ ਤੇ ਗਾਣੇ ਬੋਲੋ ਸਾਰੇ ਜਾਣੇ। gurbani ਦਾ ਅਰਥ ਤੇ ਵੇਖੀਏ ਨਾ ਆਪਾਂ ਕਿ ਮਹਾਰਾਜ ਤੇਰੇ ਬਾਣੀ ਨੂੰ ਪੜ੍ਹਿਆ ਤੇ ਮੇਰੇ ਹਿਰਦੇ ਰੂਪੀ ਘਰ ਦੇ ਅੰਦਰ ਤੇਰਾ ਪ੍ਰਕਾਸ਼ ਹੋ ਗਿਆ, ਤੇਰੀ ਗਿਆਨ ਆ ਗਿਆ, ਤੇਰਾ ਸਮਝ ਆ ਗਿਆ। ਇਸ ਤਰ੍ਹਾਂ ਲੱਗਦਾ ਕਿ ਮੈਂ ਸੁਹਾਗਣ ਬਣ ਗਈ, ਮੇਰੇ ਸਿਰ ਦੇ ਉੱਤੇ ਹੁਣ ਕੋਈ ਸਾਈਂ ਹੈ। ਇਹਦਾ ਅਰਥ ਇਹ ਹੈ, ਪੱਲੇ ਦੇ ਉੱਤੇ ਪੜ੍ਹਿਆ ਜਾਣ ਵਾਲਾ ਜਿਹੜਾ ਅਸੀਂ ਗ੍ਰੰਥੀ ਸਿੰਘ ਵੱਲੋਂ ਕਿਹਾ ਜਾਂਦਾ ਹੈ ਕਿ ਲੜਕੀ ਦੇ ਪਿਤਾ ਨੂੰ ਬੇਨਤੀ ਹੈ ਕਿ ਲੜਕੇ ਦਾ ਪੱਲਾ ਲੜਕੀ ਦੇ ਹੱਥ ਵਿੱਚ ਫੜਾਓ। ਉਦੋਂ ਰਾਗੀ ਸਿੰਘਾਂ ਵੱਲੋਂ ਸ਼ਬਦ ਪੜ੍ਹਿਆ ਜਾਂਦਾ। ਜੇਕਰ ਗੁਰਮਤਿ ਨੂੰ ਪੜ੍ਹਨ ਵਾਲਾ, gurbani ਨੂੰ ਸਮਝਣ ਵਾਲਾ ਜੇਕਰ ਰਾਗੀ ਸਿੰਘ ਹੁੰਦਾ, ਕਹਿੰਦਾ ਮੈਂ ਨਹੀਂ ਸ਼ਬਦ ਪੜ੍ਹਨਾ ਇਹ ਵਾਲਾ। ਤੇ ਅਸੀਂ ਫੇਰ ਥੱਲੇ ਸੰਗਤ ਵਿੱਚ ਬੈਠ ਕੇ ਕਟਾਕਸ਼ ਕਰਦੇ ਹਾਂ, ਸਾਰੇ ਪੜ੍ਹਦੇ ਨੇ ਭਾਈ ਸਾਹਿਬ, ਤੁਸੀਂ ਕਿਉਂ ਨਹੀਂ ਪੜ੍ਹਨਾ?
ਹੱਬੇ ਸਾਕ ਉਡਾਵੇ ਡਿਠੇ ਤੋ ਪੱਲੇ, ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵੰਜਾਈ ਛੋੜਿਆ। ਮੈਂ ਕਿਸੇ ਦੀ ਉਸਤਤ ਕਰਨੀ ਛੱਡ ਦਿੱਤੀ, ਖੁਸ਼ਾਮਦਾਂ ਕਰਨੀਆਂ ਛੱਡ ਦਿੱਤੀਆਂ, ਮੈਂ ਨਿੰਦਿਆ ਕਰਨੀ ਛੱਡ ਦਿੱਤੀ। ਹੱਬ ਕਿਛ ਤਿਆਗੀ, ਮੈਂ ਸਭ ਕੁਝ ਛੱਡ ਦਿੱਤਾ। ਹੱਬੇ ਸਾਕ ਉਡਾਵੇ ਡਿਠੇ ਤੋ ਪੱਲੇ, ਇਹ ਲਾੜੇ ਲਾੜੀ ਦਾ ਸ਼ਬਦ ਹੈ ਨਹੀਂ। ਦੂਸਰੀ ਗੱਲ ਇਹ, anand karaj ਮਰਿਆਦਾ ਉੱਤੇ ਜੇਕਰ ਗੱਲ ਕੀਤੀ ਜਾਂਦੀ ਹੈ ਪ੍ਰਚਾਰਕ ਵੱਲੋਂ, ਅਸੀਂ ਕਿਤੇ ਨਾ ਕਿਤੇ ਗੱਲ ਕਰਦੇ ਹਾਂ, ਇਹ ਨਵੀਆਂ ਗੱਲਾਂ ਹੋਣ ਲੱਗ ਗਈਆਂ। ਨਹੀਂ, ਇਹ gurbani ਦੇ ਅਨੁਸਾਰ ਹੈ। ਮੈਂ ਉਦੋਂ ਵੀ ਆਪ ਜੀ ਨਾਲ ਜ਼ਿਕਰ ਕੀਤਾ ਸੀ, ਹਰੇਕ ਇਨਸਾਨ ਦਾ ਕੋਈ ਕਿਸੇ ਨਾ ਕਿਸੇ ਚੀਜ਼ 'ਚ ਮਾਹਿਰ ਹੁੰਦਾ ਹੈ। ਜਿਹੜਾ ਡਾਕਟਰ ਹੁੰਦਾ ਉਹ ਇੰਜੀਨੀਅਰਿੰਗ ਦੀਆਂ ਗੱਲਾਂ ਨਹੀਂ ਕਰ ਸਕਦਾ। ਹੁਣ ਡਾਕਟਰ ਨੂੰ ਕਿਹਾ ਤੂੰ ਨਕਸ਼ੇ ਬਣਾ ਕੇ ਦੇ ਸਾਨੂੰ, ਤਾਂ ਜੇ ਨਕਸ਼ੇ ਵਾਲੇ ਨੂੰ ਕਹੋ ਕਿ ਤੁਸੀਂ ਸਾਨੂੰ ਮੈਡੀਕਲ ਟਰੀਟਮੈਂਟ ਕਰਕੇ ਦੇ। ਹਾਂ, ਸਾਡਾ ਕੋਈ ਡਿਪਾਰਟਮੈਂਟ ਅਸੀਂ ਐਕਸਪਰਟ ਜ਼ਰੂਰ ਹੋ ਸਕਦੇ ਹਾਂ। ਜੇਕਰ ਪ੍ਰਚਾਰਕ gurbani ਨੂੰ ਪੜ੍ਹਨ ਵਾਲਾ ਸਾਨੂੰ ਦੱਸ ਰਿਹਾ ਤੇ ਉੱਥੇ ਅਸੀਂ ਇਹ ਉਸੇ ਲੜਾਈ ਵਾਲਾ ਮਾਹੌਲ ਨਾ ਬਣਾਈਏ, ਉੱਥੇ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, ਅੱਛਾ ਭਾਈ ਸਾਹਿਬ ਸੱਚੀ ਇਹ ਕਿੱਥੋਂ ਤੁਸੀਂ ਗੱਲ ਕੀਤੀ ਹੈ, ਰਹਿਤ ਮਰਿਆਦਾ ਉਹ ਕੀ ਹੈ? ਠੀਕ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕੀਤੀ ਹੈ, ਕਿਹੜੀ ਪੰਕਤੀ ਨੂੰ ਆਧਾਰ ਬਣਾ ਕੇ ਗੱਲ ਕੀਤੀ ਹੈ? ਜੇਕਰ ਪ੍ਰਚਾਰਕ ਗਲਤ ਹੈ ਫਿਰ ਗੱਲ ਕਰਨ ਦਾ ਹੱਕ ਹੈ, ਨਹੀਂ ਤਾਂ gurbani ਨੂੰ ਮੰਨੀਏ। ਦੂਸਰੀ ਗੱਲ ਇਹ, ਜਦੋਂ ਕੋਈ ਇਨਸਾਨ ਚੜ੍ਹਾਈ ਕਰ ਜਾਂਦਾ ਹੈ, ਚੜ੍ਹਾਈ ਕਰਨ ਤੋਂ ਬਾਅਦ ਅਸੀਂ ਅੰਤਿਮ ਅਰਦਾਸ ਸਮਾਗਮ ਰੱਖਦੇ ਹਾਂ ਨਾ ਜੀ। ਗੁਰੂ ਸਾਹਿਬ ਦੀ ਬਾਣੀ ਦੇ ਪਾਠ ਹੋਏ, ਅਖੰਡ ਪਾਠ ਸਾਹਿਬ ਹੋਏ, ਸਹਿਜ ਪਾਠ ਹੋਏ, ਉਸ ਤੋਂ ਉਪਰੰਤ ਕੀਰਤਨ ਹੋਇਆ, ਕੀਰਤਨ ਤੋਂ ਬਾਅਦ ਅਰਦਾਸ ਕੀਤੀ, ਉਸ ਮ੍ਰਿਤਕ ਪ੍ਰਾਣੀ ਦੇ ਨਿਮਿਤ ਅਰਦਾਸ ਕਰ ਦਿੱਤੀ। ਉਸ ਤੋਂ ਬਾਅਦ ਸ਼ਰਧਾਂਜਲੀ ਨਾਂ ਦਾ ਕੋਈ ਸ਼ਬਦ ਰਹਿ ਜਾਂਦਾ ਹੈ? ਜਿਉਂਦਿਆਂ ਜੀ ਇਨਸਾਨ ਨੇ ਕਦੇ ਕਿਸੇ ਦੀ ਸਿਫਤ ਨਹੀਂ ਕਦੇ ਕੀਤੀ ਹੁੰਦੀ। ਜੇਕਰ ਅੱਜ ਦੇ ਸਮੇਂ ਅੰਦਰ ਕਿਸੇ ਨੇ ਆਪਣੀ ਸਿਫਤ ਸੁਣਨੀ ਹੈ ਤਾਂ ਉਹਨੂੰ ਮਰਨਾ ਪਏਗਾ ਉਹਦੇ ਪਰਿਵਾਰ ਵਿੱਚ, ਜੇਕਰ ਸੁਣਨਾ ਚਾਹੁੰਦਾ ਪਰਿਵਾਰ ਉਹਦਾ ਉਹਦੀ ਸਿਫਤ। ਇਨਸਾਨ ਮਰ ਕੇ ਚਲਿਆ ਜਦ ਸਿਫਤਾਂ ਦੇ ਪੁੱਲ ਬਣ ਦਾਂਗੇ ਆਪਾਂ। ਜਿਉਂਦਿਆਂ ਜੀ ਅਸੀਂ ਕਿਸੇ ਨਾਲ ਭਾਵੇਂ ਲਾ ਕੇ ਨਾ ਖਾਧੀ ਹੋਏ, ਪਰ ਮਰਨ ਤੋਂ ਬਾਅਦ ਮਾਫ ਕਰਿਓ, ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਸਿਫਤਾਂ ਦੇ ਪੁੱਲ ਬਣਦੇ ਆਪਾਂ। ਇਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਜੇਕਰ ਮਹਾਰਾਜ ਨੇ ਆਪਣੀ ਬਾਣੀ ਦਾ ਉਪਦੇਸ਼ ਦੇ ਦਿੱਤਾ, ਹੁਕਮਨਾਮੇ ਹੋ ਗਏ, ਕੀਰਤਨ ਹੋ ਗਿਆ, ਉਸ ਤੋਂ ਬਾਅਦ ਸ਼ਰਧਾਂਜਲੀ ਨਾਂ ਦਾ ਕੋਈ ਇਹ ਚੀਜ਼ ਥਾਂ ਜਾਂ ਜਗ੍ਹਾ ਰਹਿ ਹੀ ਨਹੀਂ ਜਾਂਦੀ। ਹਾਂ, ਪਰਿਵਾਰ ਵੱਲੋਂ ਧੰਨਵਾਦ ਜ਼ਰੂਰ ਹੋ ਸਕਦਾ ਹੈ, ਤੁਸੀਂ ਦੁੱਖ ਦੀ ਘੜੀ 'ਚ ਮੇਰੇ ਨਾਲ ਖੜੇ ਹੋ, ਤੁਹਾਡਾ ਬੜਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਆਏ ਹੋ। ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਨਾ ਕਿਸੇ ਮੰਤਰੀ ਦੀ, ਸੰਤਰੀ ਦੀ, ਮਹਾਰਾਜਾ ਰਣਜੀਤ ਸਿੰਘ ਆਇਆ ਸੀ ਕਲਗੀ ਲਗਾ ਕੇ ਸਿਰ ਦੇ ਉੱਤੇ, ਦਰਬਾਰ ਸਾਹਿਬ ਦੇ ਗ੍ਰੰਥੀ ਕਹਿੰਦੇ ਸਾਨੂੰ ਜੇ ਮਹਾਰਾਜਾ ਬਣ ਕੇ ਆਇਆ ਤੇ ਆਪਣੀਆਂ ਕਲਗੀਆਂ ਤੇ ਆਪਣੇ ਰਾਜ ਭਾਗ ਬਾਹਰ ਛੱਡ ਕੇ ਆ, ਇਹ ਗੁਰੂ ਦਾ ਦਰ ਹੈ।
Anand karaj ਜਦੋਂ ਹੁੰਦੇ ਨੇ, ਕਲਗੀ ਲਾੜੇ ਦੀ ਬਾਹਰ ਹੀ ਉਤਾਰ ਕੇ ਰੱਖਿਆ ਕਰੋ, ਫਿਰ ਅਸੀਂ ਐਂਟਰ ਕਰੀਏ ਅੰਦਰ। ਪਾਤਸ਼ਾਹ ਤੇਰੇ ਕੋਲੋਂ ਗ੍ਰਹਿਸਥ ਧਰਮ ਦਾ ਮੈਂ ਉਪਦੇਸ਼ ਲੈਣ ਵਾਸਤੇ ਆਇਆ ਹਾਂ। ਇਹ ਛੋਟੀਆਂ ਛੋਟੀਆਂ ਮਰਿਆਦਾ ਦੀਆਂ ਗੱਲਾਂ ਵਾਂ ਨੇ, ਇਹਨਾਂ ਨੂੰ ਅਸੀਂ ਜ਼ਰੂਰ ਸਮਝੀਏ। Gurbani ਦਾ ਫਲਸਫਾ ਤੇ ਅਜੇ ਬਹੁਤ ਦੂਰ ਹੈ। ਘੱਟੋ ਘੱਟ ਇੱਕ ਮਰਿਆਦਾ ਨੂੰ ਲਾਗੂ ਕਰੀਏ ਆਪਣੇ ਘਰਾਂ ਦੇ ਵਿੱਚ, ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਬੈਠਣ ਦਾ ਇੱਕ ਡਿਸਿਪਲਨ, ਜਿੱਥੇ ਮਹਾਰਾਜ ਦੀ ਨਿਰਾਦਰੀ ਨਾ ਹੋਏ ਇਹ ਚੀਜ਼ ਦੀ। ਇਹ ਛੋਟੀਆਂ ਛੋਟੀਆਂ ਗੱਲਾਂ ਨੇ। ਆਹ ਸਿੱਖ ਰਹਿਤ ਮਰਿਆਦਾ ਹੈ, ਗੁਰਦੁਆਰਾ ਸਾਹਿਬ ਬਹੁਤ ਪਈਆਂ ਹੋਈਆਂ ਨੇ, ਤਕਰੀਬਨ 8-9 ਮਹੀਨੇ ਮੈਨੂੰ ਹੋ ਗਏ ਉਦੋਂ ਦੀਆਂ ਇੱਦਾਂ ਪਈਆਂ ਨੇ। ਜੇਕਰ ਕੋਈ ਪੜ੍ਹਨਾ ਚਾਹੁੰਦਾ ਹੈ ਸਿੱਖ ਰਹਿਤ ਮਰਿਆਦਾ, 27 ਕੁ ਪੰਨੇ ਹੋਣਗੇ ਇਹਦੇ, 32 ਪੰਨੇ ਨੇ। ਇਹਨੂੰ ਜ਼ਰੂਰ ਇੱਕ ਵਾਰ ਪੜ੍ਹੋ, ਮਨ ਦੇ ਬੜੇ ਸ਼ੰਕੇ ਜਿਹੜੇ ਹਨ ਉਹ ਦੂਰ ਹੋਣਗੇ। ਪਾਤਸ਼ਾਹ ਮਿਹਰਮਤ ਕਰਨ। ਪੜ੍ਹੀ ਹੋਈ gurbani, ਕੀਤੀ ਹੋਈ ਵਿਚਾਰ ਸਾਡੇ ਸਾਰਿਆਂ ਦੇ ਜੀਵਨ ਦਾ ਆਧਾਰ ਬਣ ਜਾਏ। ਜਿਹੜੀ ਗੱਲ ਤੁਹਾਨੂੰ ਗੁਰਮਤਿ ਦੇ ਉਲਟ ਲੱਗਦੀ ਹੈ ਮੇਰੇ ਵੱਲੋਂ ਬੋਲੀ ਹੋਈ, ਉਹ ਕੋਈ ਵੀ ਮੈਨੂੰ ਸਵਾਲ ਕਰ ਸਕਦਾ, ਮੈਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।